ਅੱਖਾਂ ਦੀ ਦਵਾਈ ਅਸੀਂ ਫ੍ਰੀ ਦਿੰਦੇ ਹਾਂ ਹਰ ਸ਼ਨੀਵਾਰ ਪੰਜ ਸੌ ਮਰੀਜ਼ਾਂ ਨੂੰ। ਪਰ ਬਾਬਾ ਜੀ ਦੀ ਕਿਰਪਾ, ਧੰਨ ਧੰਨ ਬਾਬਾ ਦੀਪ ਸਿੰਘ ਦੀ ਐਸੀ ਕਿਰਪਾ ਹੋਈ ਆ, ਲੋੜਵੰਦ ਤੋਂ ਬਿਨਾਂ ਵੀ ਲੋਕ ਆ ਰਹੇ ਆ, ਪਰ ਠੀਕ ਹੋ ਕੇ ਜਾ ਰਹੇ ਆ। ਐਨਕਾਂ ਉਤਰ ਰਹੀਆਂ ਨੇ, ਚਿੱਟਾ ਮੋਤੀਆ ਠੀਕ ਹੋ ਰਿਹਾ।
ਮੈਨੂੰ ਬਹੁਤ ਵਧੀਆ ਹੁਣ, ਯਾਨੀ ਪਹਿਲਾਂ ਸੂਈ 'ਚ ਧਾਗਾ ਪੈਂਦਾ ਸੀ, ਨੇੜੇ ਨਿਗਾਹ ਘੱਟ ਸੀ, ਹੁਣ ਬਣ ਗਈ।
ਆਯੁਰਵੈਦਿਕ ਇੱਕ ਐਦਾਂ ਦੀ ਚੀਜ਼ ਆ ਜਿਹੜੀ ਜੜ ਤੋਂ ਕੰਮ ਕਰਦੀ ਆ, ਮਰੇ ਬੰਦੇ ਤੱਕ ਨੂੰ ਠੀਕ ਕਰ ਦਿੰਦੀ, ਜਿਹੜਾ ਬੰਦੇ ਦੇ ਬਿਲਕੁਲ ਮੰਜੇ ਤੇ ਪਿਆ ਹੋਵੇ।
ਮੈਨੂੰ ਅੱਗੇ ਨਾਲੋਂ ਤਾਂ ਬਹੁਤ ਫਰਕ ਆ, ਜਿਵੇਂ ਹੁਣ ਅੱਖਰ ਆਏ ਸਾਰੇ ਦੀਂਦੇ ਆ ਇੱਥੋਂ ਆਏ। ਅੱਗੇ ਤਾਂ ਦੀਂਦੇ ਨਹੀਂ ਸੀ, ਪਤਾ ਨੀ ਲੱਗਦਾ ਸੀ।
ਅੱਛਾ, ਸਾਰੇ ਦਿਖਦੇ ਆ? ਅੱਛਾ, ਹੁਣ ਪਾਠ ਕਰ ਲੈਂਦੇ ਹੋ?
ਹਾਂਜੀ।
ਬਿਲਕੁਲ ਸਹੀ ਹੋ ਗਿਆ ਜੀ ਜੋ ਦਵਾਈ ਪਾਉਂਦੇ ਆ। ਇਹ ਸਾਡੀ ਕੁੜੀ ਦਾ ਨਰਦੋਈਆ ਬਾਹਰ ਗਿਆ ਵਾ।
ਅੱਛਾ ਜੀ।
ਉੱਥੇ ਵੀ ਪੰਜ ਪੰਜ ਸ਼ੀਸ਼ੀਆਂ ਭੇਜੀਆਂ।
ਸਤਿ ਸ਼੍ਰੀ ਅਕਾਲ, ਤੁਸੀਂ ਦੇਖ ਰਹੇ ਹੋ Great Punjab TV ਤੇ ਮੈਂ ਤੁਹਾਡੇ ਨਾਲ ਜਸਪ੍ਰੀਤ। ਫ੍ਰੀ ਸੇਵਾ, ਫ੍ਰੀ ਸੇਵਾ ਦਾ ਪੈਂਪਲੇਟ ਬਹੁਤ ਅਸੀਂ ਬਾਹਰ ਡਿੱਗਿਆ ਦੇਖਿਆ, ਬੜੇ ਲੋਕਾਂ ਦੇ ਕੋਲ ਵੀ ਹੈ ਤੇ ਬੜੇ ਪਾਸੇ ਇਹਦੀ ਪਬਲਿਸਿਟੀ ਵੀ ਦੇਖੀ ਅਸੀਂ। ਸੋ ਅਸੀਂ ਦੇਖੀਏ ਜਾ ਕੇ ਵੀ ਕਿੰਨੀ ਕੁ ਫ੍ਰੀ ਸੇਵਾ ਹੋ ਰਹੀ ਹੈ। ਅਸੀਂ ਇੱਥੇ ਜਿਹੜੇ ਵੈਦ ਨੇ, ਵੈਦ ਹਰਜੀਤ ਸਿੰਘ ਜੀ, ਉਹਨਾਂ ਨਾਲ ਗੱਲਬਾਤ ਕਰਨ ਆਏ ਹਾਂ। ਸਤਿ ਸ਼੍ਰੀ ਅਕਾਲ ਵੈਦ ਸਾਹਿਬ।
ਸਤਿ ਸ਼੍ਰੀ ਅਕਾਲ ਜੀ।
ਕੀ ਹਾਲ ਚਾਲ ਜੀ?
ਬਹੁਤ ਵਧੀਆ ਜੀ, ਬਹੁਤ ਵਧੀਆ।
ਵੀ ਇੱਥੇ ਲਿਖਿਆ ਹੋਇਆ ਫ੍ਰੀ ਸੇਵਾ ਇੰਨਾ ਮੋਟਾ ਮੋਟਾ, ਤੇ ਤੁਸੀਂ ਇਹ ਫ੍ਰੀ ਦਵਾਈਆਂ ਦਿੰਦੇ ਹੋ ਜਿਹੜੇ ਬਾਹਰ ਇਕੱਠੇ ਨੇ?
ਬਿਲਕੁਲ ਫ੍ਰੀ ਦਵਾਈ ਹੈ ਜੀ, ਪਰ ਇਹ ਹਰ ਸ਼ਨੀਵਾਰ ਨੂੰ ਦਿੰਦੇ ਆ ਜੀ, ਹਰ ਰੋਜ਼ ਨਹੀਂ ਦਿੰਦੇ। ਜਿਵੇਂ ਤੁਸੀਂ ਸੁਣਿਆ, ਬਾਹਰੋਂ ਵੀ ਸੁਣਿਆ ਜਾਂ ਇੱਥੋਂ ਸੁਣਿਆ, ਇਹ ਅੱਖਾਂ ਦੀ ਦਵਾਈ ਅਸੀਂ ਫ੍ਰੀ ਦਿੰਦੇ ਆ ਹਰ ਸ਼ਨੀਵਾਰ ਪੰਜ ਸੌ ਮਰੀਜ਼ਾਂ ਨੂੰ।
ਅੱਛਾ, ਪੰਜ ਸੌ ਮਰੀਜ਼।
ਪੰਜ ਸੌ ਮਰੀਜ਼ ਹਰ
ਕਹਿਣਾ ਸੌਖਾ ਹੈ, ਇਹ ਤੁਸੀਂ ਜਾਣ ਕੇ ਬੋਲਦੇ ਹੋ। ਬਾਹਰ ਤਾਂ ਇਦਾਂ ਮੇਲਾ ਲੱਗਾ ਹੋਇਆ ਸੀ ਜਿਵੇਂ ਪਤਾ ਨਹੀਂ ਕੀ ਉਹ ਕੋਈ ਰਾਸ਼ਨ ਵੰਡਦਾ ਪਿਆ ਕੋਈ।
ਬਿਲਕੁਲ ਤੁਹਾਡੀ ਗੱਲ ਸਹੀ ਆ, ਸਾਰੇ ਇਹੀ ਕਹਿੰਦੇ ਇੱਥੇ ਰਾਸ਼ਨ ਵੰਡਦੇ ਆ, ਪਰ ਅਸੀਂ ਫ੍ਰੀ ਸੇਵਾ ਚਲਾਈ ਸੀ ਇੱਕ ਲੋੜਵੰਦਾਂ ਨੂੰ। ਪਰ ਬਾਬਾ ਜੀ ਦੀ ਕਿਰਪਾ, ਧੰਨ ਧੰਨ ਬਾਬਾ ਦੀਪ ਸਿੰਘ ਦੀ ਐਸੀ ਕਿਰਪਾ ਹੋਈ ਆ, ਲੋੜਵੰਦ ਤੋਂ ਬਿਨਾਂ ਵੀ ਲੋਕ ਆ ਰਹੇ ਆ, ਪਰ ਠੀਕ ਹੋ ਕੇ ਜਾ ਰਹੇ ਆ। ਐਨਕਾਂ ਉਤਰ ਰਹੀਆਂ ਨੇ, ਚਿੱਟਾ ਮੋਤੀਆ ਠੀਕ ਹੋ ਰਿਹਾ ਜੀ ਇਹਦੇ ਨਾਲ।
ਚਿੱਟਾ ਮੋਤੀ ਹੈ। ਲੋਕੀ ਜਿਹੜੇ ਬਾਕੀ ਅੱਖਾਂ ਵਾਲੇ ਹਸਪੀਟਲ ਵਾਲੇ ਡਾਕਟਰ ਹੈ, ਉਹ ਬੇਵਕੂਫ ਹੈ ਜਿਹੜੇ ਏਡੇ ਏਡੇ ਵੱਡੇ ਹਸਪੀਟਲ ਖੋਲ ਕੇ ਬੈਠੇ ਆ?
ਦੇਖੋ ਜੀ, ਬੇਵਕੂਫ ਤਾਂ ਆਪਾਂ ਮੈਂ ਨਹੀਂ ਕਹਿ ਸਕਦਾ ਕਿਸੇ ਨੂੰ, ਡਾਕਟਰ ਪੜ੍ਹੇ ਲਿਖੇ ਸਿਆਣੇ ਨੇ ਬਹੁਤ ਨੇ, ਪਰ ਕਈ ਵਾਰੀ ਜਿਹੜਾ ਵਿਸ਼ਵਾਸ ਆ ਨਾ, ਉਹ ਬਹੁਤ ਵੱਡੀ ਚੀਜ਼ ਆ। ਵਿਸ਼ਵਾਸ ਦੇ ਨਾਲ ਜਹਾਜ਼ ਉੱਡ ਜਾਂਦੇ ਆ ਜੀ, ਬਿਨਾਂ ਵਿਸ਼ਵਾਸ ਤੋਂ ਕੁਝ ਨਹੀਂ ਹੁੰਦਾ। ਠੀਕ ਹੈ, ਸਭ ਤੋਂ ਵੱਡੀ ਗੱਲ ਇਹ ਆ, ਆਯੁਰਵੈਦਿਕ ਇੱਕ ਐਦਾਂ ਦੀ ਚੀਜ਼ ਆ ਜਿਹੜੀ ਜੜ ਤੋਂ ਕੰਮ ਕਰਦੀ ਆ, ਮਰੇ ਬੰਦੇ ਤੱਕ ਨੂੰ ਠੀਕ ਕਰ ਦਿੰਦੀ, ਜਿਹੜਾ ਬੰਦੇ ਦੇ ਬਿਲਕੁਲ ਮੰਜੇ ਤੇ ਪਿਆ ਹੋਇਆ ਉਹਨੂੰ ਵੀ ਠੀਕ ਕਰ ਦਿੰਦੀ ਆ। ਪਰ ਡਾਕਟਰ ਕਹਿੰਦੇ ਅਸੀਂ ਆਪਰੇਸ਼ਨ ਹੀ ਹੱਲ ਆ, ਜੋ ਡਿਗਰੀਆਂ ਲੈ ਚੁੱਕੇ ਆ, ਪੜ੍ਹ ਚੁੱਕੇ ਆ, ਲਿਖ ਚੁੱਕੇ ਆ, ਉਹ ਹਮੇਸ਼ਾ ਆਪਰੇਸ਼ਨ ਨੂੰ ਹੀ ਰੈਫਰ ਕਰੂਗਾ। ਅਸੀਂ ਬਿਨਾਂ ਆਪਰੇਸ਼ਨ ਤੋਂ ਚਿੱਟਾ ਮੋਤੀਆ, ਕਾਲਾ ਮੋਤੀਆ, ਦੂਰ ਦੀ ਨਿਗਾਹ ਘੱਟ ਹੋਵੇ, ਨੇੜੇ ਦੀ ਘੱਟ ਹੋਵੇ, ਜਾਂ ਕੋਈ ਅੱਖਾਂ 'ਚ ਪਾਣੀ ਜਾਲਾ ਵਗੈਰਾ ਆਉਂਦਾ ਹੋਵੇ, ਸਾਰੀ ਸਮੱਸਿਆ ਦੂਰ ਹੋ ਜਾਂਦੀ ਹੈ, ਐਨਕ ਤੱਕ ਉਤਰਦੀ ਹੈ।
ਮਤਲਬ ਅੱਖਾਂ ਦੀ ਕੋਈ ਵੀ ਦਿੱਕਤ ਹੋਵੇ, ਤੁਸੀਂ ਫ੍ਰੀ ਦਵਾਈ ਦਿੰਦੇ ਹੋ?
ਫ੍ਰੀ ਦਵਾਈ ਦਿੰਦੇ ਹਾਂ, ਅੱਖਾਂ ਦੀ ਕੋਈ ਦਿੱਕਤ ਹੋਵੇ। ਬਸ ਇੱਕ ਧਿਆਨ ਰੱਖਣਾ ਵੀ ਜਿਹਨੇ ਸਾਡੇ ਕੋਲ ਆਉਣਾ ਦਵਾਈ ਲੈਣ ਵਾਸਤੇ, ਉਹਦਾ ਅੱਖ ਦਾ ਆਪਰੇਸ਼ਨ ਨਹੀਂ ਹੋਇਆ ਹੋਣਾ ਚਾਹੀਦਾ।
ਅੱਛਾ।
ਲੈਂਸ ਨਹੀਂ ਹੋਇਆ ਹੋਣਾ ਚਾਹੀਦਾ, ਇੰਜੈਕਸ਼ਨ ਵਗੈਰਾ ਨਹੀਂ ਹੋਣਾ ਚਾਹੀਦਾ, ਲੇਜ਼ਰ ਨਹੀਂ ਹੋਇਆ ਹੋਣਾ ਚਾਹੀਦੀ। ਹੋਰ ਕੋਈ ਸਮੱਸਿਆ ਹੋਵੇ ਅੱਖ ਦੀ, ਉਹ ਸਭ ਇੱਕੋ ਦਵਾਈ ਦੇ ਨਾਲ ਠੀਕ ਹੁੰਦੀ ਸਾਡੀ।
ਸਿਰਫ ਸ਼ਨੀਵਾਰ ਦੇ ਸ਼ਨੀਵਾਰ ਦਿੰਦੇ ਹੋ ਜਾਂ ਅੱਗੇ ਪਿੱਛੇ ਵੀ ਦਿੰਦੇ ਹੋ ਫ੍ਰੀ ਦਵਾਈ?
ਨਹੀਂ, ਅੱਗੇ ਪਿੱਛੇ ਨਹੀਂ, ਹਰ ਸ਼ਨੀਵਾਰ।
ਅੱਛਾ।
ਇੱਕੋ ਦਿਨ ਰੱਖਿਆ। ਜੇ ਅਸੀਂ ਨਾ ਅੱਗੇ ਪਿੱਛੇ ਰੱਖਦੇ ਆ, ਕਈ ਵਾਰ ਅਸੀਂ ਉਰੇ ਪਰੇ ਹੁੰਦੇ ਜਾਂ ਕੁਝ, ਤਾਂ ਕਈ ਵਾਰ ਦੂਰੋਂ ਪੇਸ਼ੈਂਟ ਆਇਆ ਮੁੜ ਜਾਂਦਾ ਜੀ, ਕਹਿੰਦਾ ਮੈਂ ਤਾਂ ਫ੍ਰੀ ਦਵਾਈ ਲੈਣ ਆਇਆ ਸੀ। ਪਰ ਅਸੀਂ ਹੁਣ ਇੱਕੋ ਦਿਨ ਫਿਕਸ ਕਰਤਾ ਵੀ ਇੱਕੋ ਦਿਨ ਹੀ ਦਵਾਈ ਦੇ ਕੇ ਫ੍ਰੀ ਕਰ ਦਿਆ ਕਰਨਾ ਸਾਰੇ।
ਨਹੀਂ, ਤੁਹਾਡੇ ਕੋਲ ਹੁਣ ਤੱਕ ਦਾ ਕਿਹੜਾ ਤਜਰਬਾ ਹੈ ਵੀ ਜਿਹੜੇ ਬੜੇ ਦੂਰੋਂ ਦੂਰੋਂ ਪੇਸ਼ੈਂਟ ਆਏ ਹੋਣ ਔਰ ਬਹੁਤ ਪਰੇਸ਼ਾਨ ਹੋਣ, ਕੋਈ ਇਦਾਂ ਦਾ ਤਜਰਬਾ ਹੈਗਾ?
ਤਜਰਬਾ ਇਦਾਂ ਜੀ, ਬਾਕੀ ਜੇ ਤੁਸੀਂ ਬਾਹਰ ਜਾ ਕੇ ਦੇਖੋ ਤਾਂ ਵਿਊ ਤੁਸੀਂ ਬਾਹਰੋਂ ਲੈ ਸਕਦੇ ਹੋ। ਮੈਂ ਆਪਣੀ ਸਿਫਤ ਆਪ ਕਰਾਂ ਤੇ ਉਹ ਕਹਿੰਦੇ ਸ਼ੋਭਾ ਨਹੀਂ ਦਿੰਦੀ, ਬਾਹਰੋਂ ਪਤਾ ਲੱਗੇ ਤਾਂ ਸ਼ੋਭਾ, ਉਹ ਨਜ਼ਾਰਾ ਵੱਖਰਾ ਹੀ ਹੁੰਦਾ ਵਾ। ਪਰ ਫਿਰ ਵੀ ਇਹੋ ਜਿਹੇ ਲੋਕ ਆਏ ਨੇ ਜਿਹੜੇ ਕਹਿੰਦੇ ਸਾਨੂੰ ਬਿਲਕੁਲ ਦਿਖਾਈ ਨਹੀਂ ਦਿੰਦਾ ਸੀ, ਬਿਲਕੁਲ।
ਬਿਲਕੁਲ ਅੱਖਾਂ ਮੂਹਰੇ ਕਾਲਾ ਹਨੇਰਾ ਸੀ, ਪਰ ਹੁਣ ਕਹਿੰਦੇ ਸਾਨੂੰ ਹੱਥ ਦਿਖਣਾ ਸ਼ੁਰੂ ਹੋ ਗਿਆ, ਲਾਲ ਰੰਗ ਦਿਖਣਾ ਸ਼ੁਰੂ ਹੋ ਗਿਆ, ਡਾਰਕ ਡਾਰਕ ਰੰਗ ਦਿਖਣੇ ਸ਼ੁਰੂ ਹੋ ਗਿਆ, ਧੁੱਪ ਪਤਾ ਲੱਗੀ, ਧੁੱਪ ਚੜ੍ਹ ਗਈ ਆ, ਰਾਤ ਦਾ ਪਤਾ ਲੱਗਣਾ ਸ਼ੁਰੂ ਹੋ ਗਿਆ।
ਹੂੰ ਹੂੰ ਹੂੰ
ਇਹ ਚਮਤਕਾਰ ਬਾਬਾ ਦੀਪ ਸਿੰਘ ਜੀ ਆਪ ਹੀ ਕਰ ਰਹੇ ਨੇ, ਅਸੀਂ ਕੁਝ ਨਹੀਂ ਕਰ ਰਹੇ।
ਅਤੇ ਤੁਸੀਂ ਜਿਹੜੀ ਦਵਾਈਆਂ ਨੇ ਆਪ ਬਣਾਉਂਦੇ ਹੋ ਸਾਰੀਆਂ?
ਇਹ ਸਾਡੀ ਸਾਰੀ ਆਪ ਬਣਦੀ ਹੈ ਦਵਾਈ, ਆਯੁਰਵੈਦਿਕ, ਟੋਟਲੀ ਆਯੁਰਵੈਦਿਕ ਤਿਆਰ ਕਰਦੇ ਹਾਂ।
ਕਿ ਆਯੁਰਵੇਦ ਦੀਆਂ ਸਾਰੀਆਂ? ਕਿਸੇ ਤਰ੍ਹਾਂ ਦਾ ਕੋਈ ਇਹਦਾ ਇਹਨਾਂ ਦਾ ਸਾਈਡ ਇਫੈਕਟ ਨਹੀਂ ਹੈ?
ਕੋਈ ਸਾਈਡ ਇਫੈਕਟ ਨਹੀਂ ਹੈਗਾ ਜੀ। ਮੇਨ ਜਿਹੜਾ ਆਪਾਂ ਜਿਹੜੀ ਗੱਲ ਕਰੀਏ ਵੀ ਅੱਖਾਂ ਦੀ ਦਵਾਈ, ਇੱਕੋ ਹੀ ਮੇਨ ਆਪਣੀ ਚੀਜ਼ ਆ ਜਿਹਦੀ ਆਪਣੀ ਮਤਲਬ ਕਹਿ ਲਓ ਪੂਰੀ ਮਸ਼ਹੂਰ ਆ, ਜਾਂ ਬਾਬੇ ਦੀ ਕਿਰਪਾ ਕਹਿ ਲਓ, ਕੁਝ ਵੀ ਕਹਿ ਲਓ, ਦੇਸ਼ਾਂ ਵਿਦੇਸ਼ਾਂ ਦੇ ਵਿੱਚ ਇਹ ਦਵਾਈ ਆਪਣੀ ਜਾ ਰਹੀ ਆ ਔਰ ਰਿਜ਼ਲਟ ਵੀ ਸੁਪਰ ਡੁਪਰ ਹੀ ਆ ਰਹੇ ਨੇ।
ਅਕਸਰ ਦੇਖਿਆ ਜਾਂਦਾ ਕਿ ਜਿਹੜੇ ਡਾਕਟਰ ਹੁੰਦੇ ਆ ਆਪਣੀ ਬੜੀ ਵੱਧ ਚੜ੍ਹ ਕੇ ਤਾਰੀਫ ਕਰਦੇ ਨੇ ਤੇ ਆਪਣੇ ਹਮੇਸ਼ਾ ਬੈਨੀਫਿਟਸ ਦੱਸਦੇ, ਪਰ ਤੁਸੀਂ ਬਾਹਰ ਪਬਲਿਕ ਨੂੰ ਇੰਟਰੈਕਟ ਕਰਦੇ ਹੋਏ ਸਭ ਤੋਂ ਪਹਿਲੇ ਦੱਸਿਆ ਕਿ ਇਹਦੇ ਨੁਕਸਾਨ ਕੀ ਹੈ।
ਹਾਂ ਹਾਂਜੀ ਹਾਂਜੀ ਬਿਲਕੁਲ ਜੀ।
ਇਹ ਇਹ ਕਿਉਂ?
ਇਹ ਨੁਕਸਾਨ ਤਾਂ ਦੱਸਿਆ, ਕਈ ਵਾਰੀ ਪਬਲਿਕ ਜ਼ਿਆਦਾ ਇਕੱਠੀ ਹੋਈ ਹੁੰਦੀ ਆ, ਅਗਲੇ ਕਹਿੰਦੇ ਸ਼ਾਇਦ ਨੁਕਸਾਨ ਨਾ ਕੋਈ ਹੋ ਜੇ। ਇਹਦੇ ਵਿੱਚ ਕਈ ਤਰ੍ਹਾਂ ਦੇ ਨਵੇਂ ਬੰਦੇ ਵੀ ਵਿੱਚ ਖੜੇ ਹੁੰਦੇ, ਦੂਰੋਂ ਦੂਰੋਂ ਆਏ, ਬਹੁਤ ਪੜ੍ਹੇ ਲਿਖੇ ਸੂਝਵਾਨ ਬੰਦੇ ਵੀ ਪਹੁੰਚੇ ਹੁੰਦੇ ਨੇ। ਉਹਨਾਂ ਦਾ ਇੱਕ ਮੋਟਿਵ ਹੁੰਦਾ ਵੀ ਯਾਰ ਇੱਕੋ ਦਵਾਈ ਦੇ ਰਹੇ ਆ, ਸ਼ੀਸ਼ੀ ਦੇ ਰਹੇ ਨੇ, ਉਹ ਇੱਕੋ ਸ਼ੀਸ਼ੀ ਚਿੱਟੇ ਮੋਤੀਏ ਦੀ ਵੀ ਕੰਮ ਕਰ ਰਹੀ ਆ, ਕਾਲੇ ਤੇ ਵੀ ਕਰ ਰਹੀ ਆ, ਅੱਖਾਂ ਦੀ ਐਨਕ ਵੀ ਲਾ ਰਹੀ ਆ, ਧੁੰਦਲਾਪਨ, ਜਾਲਾਪਨ ਜਾਂ ਕੋਈ ਦੂਰ ਦੀ ਨਿਗਾਹ, ਨੇੜੇ ਦੀ ਨਿਗਾਹ ਠੀਕ ਕਰ ਰਹੀ ਆ, ਵੀ ਇਦਾਂ ਦਾ ਐਸੇ ਵਿੱਚ ਇਹਦੇ ਵਿੱਚ ਹੈ ਕੀ ਆ ਮੇਨ ਇਹਦੇ ਵਿੱਚ ਹੀ ਪਤਾ ਨਹੀਂ ਕੋਈ ਲੋਕ ਪਤਾ ਜਿਹੜੇ ਠੀਕ ਹੋ ਰਹੇ ਨੇ, ਉਹ ਇਹ ਕਹਿ ਰਹੇ ਨੇ ਵੀ ਭਾਈ ਸਾਡੇ ਵਾਸਤੇ ਇਹ ਅੰਮ੍ਰਿਤ ਆ, ਪਰ ਅਸੀਂ ਕਹਿੰਦੇ ਆ ਬਾਬਾ ਦੀਪ ਸਿੰਘ ਦਾ ਨਾਮ ਆ, ਇਹੀ ਸਮਝ ਕੇ ਪਾ ਲਓ, ਠੀਕ ਹੋ ਜਾਓਗੇ।
ਹੂੰ ਹੂੰ ਅੱਛਾ।
ਪਰ ਬਾਕੀ ਜਿਵੇਂ ਅਸੀਂ ਨੁਕਸਾਨ ਤਾਂ ਪਹਿਲਾਂ ਦੱਸ ਦਿੰਦੇ ਹੁੰਦੇ ਆ ਵੀ ਕਈ ਵਾਰ ਕਈ ਬੰਦੇ ਨੇ ਸੋਚਿਆ ਹੁੰਦਾ ਯਾਰ ਇਹਦਾ ਨੁਕਸਾਨ ਨਾ ਕੋਈ ਹੋ ਜੇ।
ਅੱਛਾ। ਹੂੰ
ਅਸੀਂ ਨੁਕਸਾਨ ਪਹਿਲਾਂ ਤਾਂ ਦੱਸਿਆ ਵੀ ਸਵੇਰ ਤੋਂ ਲੈ ਕੇ ਸ਼ਾਮ ਤੱਕ ਵੀ ਕਈ ਵਾਰ ਬੰਦੇ ਨੇ ਕਿਸੇ ਨੇ ਕੋਈ ਅੱਖ ਦਾ ਆਪਰੇਸ਼ਨ ਜਾਂ ਕੋਈ ਲੈਂਸ ਲੇਜ਼ਰ ਵਗੈਰਾ ਕਰਾਇਆ ਹੁੰਦਾ, ਉਹ ਦਵਾਈ ਮੰਨ ਲਓ ਤੁਸੀਂ ਮਾੜੀ ਜਿਹੀ ਦਵਾਈ ਪਾਈ, ਮੰਨ ਲਓ ਤੁਸੀਂ ਠੀਕ ਹੋ ਗਏ, ਤੁਹਾਡੇ ਪੜੋਸੀ ਨੇ ਪੁੱਛ ਲਿਆ ਵੀ ਤੁਹਾਡੀ ਐਨਕ ਕਿਵੇਂ ਉਤਰ ਗਈ, ਤੁਸੀਂ ਕਹਿੰਦੇ ਮੈਂ ਤਾਂ ਆਹ ਦਵਾਈ ਪਾਈ ਆ, ਵੀ ਦੀਦੀ ਤੁਸੀਂ ਪਾ ਕੇ ਦੇਖੋ।
ਹੂੰ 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 ਜੀ ਜੀ।
ਹੁਣ ਦੀਦੀ ਨੇ ਉਹ ਦਵਾਈ ਪਾ ਲਈ, ਹੁਣ ਦੀਦੀ ਦੇ ਅੱਖ ਦਾ ਆਪਰੇਸ਼ਨ ਜਾਂ ਕੋਈ ਲੈਂਸ ਲੇਜ਼ਰ ਹੋਇਆ ਹੋਵੇ ਹਨਾ, ਉਹ ਚੀਜ਼ ਪਤਾ ਹੋਣੀ ਚਾਹੀਦੀ ਆ, ਦੱਸੀ ਤਾਂ ਜਾਂਦੀ ਹੈ ਜੀ ਪਹਿਲਾਂ।
ਹੂੰ ਹੂੰ ਕੀ ਹਾਲ ਹੈ ਜੀ?
ਵਧੀਆ, ਠੀਕ ਠਾਕ ਜੀ।
ਕਿੱਥੋਂ ਆਏ ਹੋ?
ਗੁਰਮਾ ਪਿੰਡ ਤੋਂ ਜੀ।
ਇੱਥੇ ਕੋਈ ਰ- ਰਾਸ਼ਨ ਰੂਸ਼ਨ ਮਿਲਣ ਲੱਗਾ ਜਾਂ ਨੀਲੇ ਕਾਰਡ ਬਣਨ ਲੱਗੇ ਹੈ?
ਦਵਾਈ ਮਿਲਦੀ ਆ ਅੱਖਾਂ ਦੀ।
ਹੈ?
ਅੱਖਾਂ ਦੀ ਦਵਾਈ ਮਿਲਦੀ ਆ।
ਸੱਚੀ ਦੱਸੋ, ਮੈਨੂੰ ਤਾਂ ਲੱਗਦਾ ਨੀਲੇ ਕਾਰਡ ਬਣਨ ਲੱਗੇ ਤਾਂ ਹੀ ਸਾਰੀਆਂ ਬੀਬੀਆਂ ਲਾਈਨ ਲਾ ਕੇ ਬੈਠੀਆਂ।
ਦਵਾਈ ਮਿਲਦੀ ਆ। ਨਹੀਂ ਨਹੀਂ, ਦਵਾਈ ਮਿਲਦੀ ਅੱਖਾਂ ਦੀ।
ਅੱਛਾ, ਤੁਸੀਂ ਇ- ਇੰਨੀ ਦੂਰੋਂ ਦਵਾਈ ਲੈਣ ਆਏ ਹੋ?
ਹਾਂਜੀ।
ਆਪਣੇ ਪਿੰਡ 'ਚ ਕੋਈ ਲੱਭਿਆ ਨਹੀਂ ਤੁਹਾਨੂੰ?
ਨਹੀਂ।
ਕਿੱਦਾਂ ਪਤਾ ਲੱਗਾ ਤੁਹਾਨੂੰ ਇਹਨਾਂ ਦਾ?
ਇਹ ਮੇਰੀ ਭੈਣ ਨੇ ਦੱਸਿਆ ਸੀਗਾ।
ਅੱਛਾ, ਕਿੰਨੀ ਵਾਰ ਆ ਚੁੱਕੇ ਹੋ?
ਹਾਂਜੀ। ਅਸੀਂ ਦੂਜੀ ਵਾਰ ਆ ਗਏ।
ਅੱਛਾ, ਕਿੰਨਾ ਕੁ ਫਰਕ ਹੈ ਹੁਣ ਤੱਕ?
ਫਰਕ ਹੈਗਾ ਜੀ।
ਹੈਗਾ?
ਹਾਂਜੀ।
ਤੇ ਨਹੀਂ, ਇਹ ਤਾਂ ਤੁਸੀਂ ਭੈਣ ਨੇ ਦੱਸਿਆ ਤੇ ਭੈਣ ਨੂੰ ਵੀ ਨਾਲ ਲੈ ਆਏ?
ਨਹੀਂ, ਇਹ ਇੱਥੇ ਹੀ ਰਹਿੰਦੇ ਨੇ।
ਅੱਛਾ, ਲੁਧਿਆਣੇ ਹੀ ਰਹਿੰਦੇ ਨੇ।
ਹਾਂਜੀ, ਮੈਂ ਡੇਹਲੋਂ ਕੋਲੇ ਗੁਰਮਾ ਪਿੰਡ।
ਠੀਕ। ਅੱਛਾ ਜੀ।
ਹਾਂਜੀ।
ਤੇ ਅ, ਮਤਲਬ ਹੁਣ ਤੁਹਾਨੂੰ ਕਿੰਨਾ ਕੁ ਪਹਿਲਾਂ ਨਾਲੋਂ ਸਹੀ ਦਿਖਦਾ?
ਨਹੀਂ, ਮੈਨੂੰ ਬਹੁਤ ਵਧੀਆ ਹੁਣ, ਜਾਣੀ ਪਹਿਲਾਂ ਸੂਈ 'ਚ ਧਾਗਾ ਪੈਂਦਾ ਸੀ, ਨੇੜੇ ਨਿਗਾਹ ਘੱਟ ਸੀ, ਹੁਣ ਬਣ ਗਈ ਵਧੀਆ। ਹਾਂਜੀ।
ਅੱਛਾ, ਹੁਣ ਸੂਈ 'ਚ ਧਾਗਾ ਪੈ ਜਾਂਦਾ।
ਹਾਂਜੀ, ਪਾਇਆ ਕੱਲ੍ਹ ਹੀ।
ਠੀਕ ਹੈ, ਅੱਛਾ, ਕੱਲ੍ਹ ਹੀ ਪਾ ਕੇ ਦੇਖਿਆ।
ਹਾਂਜੀ।
ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ।
ਕੀ ਹਾਲ ਹੈ ਜੀ?
ਠੀਕ ਹੈ ਜੀ।
ਕਿੱਥੋਂ ਆਏ ਹੋ?
ਅਸੀਂ ਗਿਆਸਪੁਰੇ ਤੋਂ।
ਅੱਛਾ, ਅ, ਤੁਹਾਨੂੰ ਕਿੱਦਾਂ ਪਤਾ ਲੱਗਿਆ ਡਾਕਟਰ ਸਾਹਿਬ ਦਾ?
ਸਾਨੂੰ ਕਿਸੇ ਨੇ ਦੱਸ ਪਾਈ ਸੀ ਜੀ।
ਅੱਛਾ।
ਹਾਂਜੀ।
ਤੁਹਾਨੂੰ ਮੇਨ ਅੱਖਾਂ ਦੀ ਪ੍ਰੋਬਲਮ ਹੈ ਤੁਹਾਨੂੰ?
ਹਾਂਜੀ, ਅੱਖ 'ਚ ਰੜਕ ਪੈਂਦੀ ਸੀ ਤੇ ਜਲਨ ਹੁੰਦੀ ਸੀ, ਜਿਵੇਂ ਸੌਂ ਕੇ ਉੱਠਦੇ ਸੀ ਤੇ ਗਿੱਧ ਆ ਜਾਂਦੀ ਸੀ, ਤੇ ਹੁਣ ਅਸੀਂ ਇੱਥੋਂ ਦਵਾਈ ਲੈ ਰਹੇ ਹਾਂ।
ਅੱਛਾ, ਅਹ ਕਿੰਨਾ ਸਮਾਂ ਹੋ ਗਿਆ ਦਵਾਈ ਲੈਂਦੇ ਨੂੰ?
ਹੋ ਗਏ ਦੋ ਕੁ ਮਹੀਨੇ।
ਅੱਛਾ, ਠੀਕ ਹੈ ਹੁਣ ਪਹਿਲੇ ਨਾਲੋਂ?
ਹਾਂਜੀ, ਅੱਗੇ ਨਾਲੋਂ ਤਾਂ ਫਰਕ ਹੈ। ਬਾਕੀ ਇਹਨਾਂ ਨੇ ਕਿਹਾ ਛੇ ਮਹੀਨੇ ਦਵਾਈ ਪਾ ਕੇ ਦੇਖੋ, ਉਹ ਦੇਖ ਲਾਂਗੇ ਛੇ ਮਹੀਨੇ ਪਾ ਕੇ।
ਅਹ ਸਤਿ ਸ਼੍ਰੀ ਅਕਾਲ ਮਾਤਾ ਜੀ।
ਸਤਿ ਸ਼੍ਰੀ ਅਕਾਲ।
ਕੀ ਹਾਲ ਹੈ ਜੀ? ਕਿੱਥੋਂ ਆਏ ਹੋ?
ਦੁੱਗਰੀ ਤੋਂ ਆਏ ਰਹੀ।
ਦੁਗਰੀ ਤੋਂ। ਤੁਹਾਨੂੰ ਕਿੱਦਾਂ ਪਤਾ ਲੱਗਿਆ ਡਾਕਟਰ ਸਾਹਿਬ ਦਾ?
ਰਾਜ ਤੂੰ ਮੈਂ ਤੇ ਪੁੱਛ ਕੇ ਸੁਣ ਕੇ ਹੀ ਉਹ ਤੋਂ ਪੁੱਛ ਲਿਆ, ਹਾਂ ਕਿਸੇ ਨੇ ਦੱਸਤਾ ਮਤਲਬ ਕਿ ਸਾਨੂੰ ਵਿੱਚ ਬੈਠਿਆਂ ਨੂੰ ਨਹੀਂ ਸੀ ਪਤਾ।
ਅੱਛਾ, ਅੱਛਾ, ਅੱਛਾ।
ਬਾਹਰੋਂ ਪਤਾ ਲੱਗਿਆ ਸਾਨੂੰ।
ਤੇ ਕੀ ਪ੍ਰੋਬਲਮ ਕੀ ਸੀ ਤੁਹਾਨੂੰ?
ਰਾਜ ਚਿ- ਮੋਤੀਆ, ਚਿੱਟਾ ਮੋਤੀਆ।
ਚਿੱਟਾ ਮੋਤੀਆ। ਅੱਛਾ, ਤੇ ਇਹਨਾਂ ਨੇ ਦਾਵਾ ਕੀਤਾ ਕਿ ਚਿੱਟਾ ਮੋਤੀਆ ਠੀਕ ਕਰ ਦੇਣਗੇ?
ਹਾਂਜੀ, ਲਿਖਿਆ ਵਾ ਵੀ ਹੈਗਾ ਇਹਨਾਂ ਦਾ ਦਾਵਾ ਵੀ ਕੀਤਾ ਵਾ। ਹਾਂਜੀ।
ਕਿੰਨੀ ਦੇਰ ਚ ਕਹਿੰਦੇ ਪਏ ਆ ਲੋੜ ਨਹੀਂ ਪਊਗੀ ਆਪਰੇਸ਼ਨ ਦੀ?
ਉਹ ਕਹਿੰਦੇ ਵੀ ਛੇ ਮਹੀਨੇ ਪਾ ਕੇ ਦੇਖੋ। ਕਿਸੇ ਨੂੰ ਤਾਂ ਛੇਤੀ ਜਲ ਰਾਜ ਫਰਕ ਪੈ ਗਿਆ, ਵੀਹ ਵੀਹ ਦਿਨਾਂ ਬਾਅਦ ਵੀ ਫਰਕ ਪੈਣ ਲੱਗ ਗਿਆ, ਤੇ ਜਾਣੀ ਕਿਸੇ ਨੂੰ ਕਹਿੰਦੇ ਵੀ ਘੱਟ ਤੋਂ ਘੱਟ ਛੇ ਮਹੀਨੇ ਤੱਕ।
ਲੱਗਦਾ ਕਿ ਠੀਕ ਹੋ ਜਾਊਗਾ?
ਵਿਸ਼ਵਾਸ ਚਾਹੀਦਾ।
ਸਤਿ ਸ਼੍ਰੀ ਅਕਾਲ ਮਾਤਾ ਜੀ, ਕੀ ਹਾਲ ਹੈ ਜੀ?
ਠੀਕ ਆ ਜੀ।
ਕਿੱਥੋਂ ਆਏ ਹੋ?
ਲਹਾਰੇ ਤੋਂ।
ਅਹ ਕੀ ਪ੍ਰੋਬਲਮ ਸੀ ਤੁਹਾਨੂੰ?
ਮੈਨੂੰ ਦਿਖਦਾ ਨਹੀਂ ਸੀ, ਜਿਵੇਂ ਆਪਾਂ ਪੜ੍ਹਦੇ ਪੜ੍ਹਦੇ ਹੁੰਦੀ ਸੁਣੋ ਹਟ ਜਾਂਦਾ ਸੀਗਾ, ਜਿਵੇਂ ਪਾਠ ਕਰਦੇ ਆ।
ਹਾਂਜੀ।
ਉਦਾਂ ਫਿਰ ਮੈਨੂੰ ਪਤਾ ਨਹੀਂ ਸੀ ਲੱਗਦਾ ਅੱਖਰਾਂ ਦਾ।
ਕਿੰਨਾ ਕੁ ਨੰਬਰ ਜ਼ਿਆਦਾ ਸੀ?
ਹਾਂਜੀ।
ਨੰਬਰ ਜ਼ਿਆਦਾ ਸੀ ਅੱਖਾਂ ਦਾ?
ਹਾਂਜੀ, ਨੇੜੇ ਦੀ ਹੈ ਨਹੀਂ ਸੀ।
ਨੇੜੇ ਦੀ ਬਿਲਕੁਲ ਨਹੀਂ ਸੀ?
ਹਾਂ।
ਅੱਛਾ, ਕਿੰਨਾ ਸਮਾਂ ਹੋ ਗਿਆ ਇਹਨਾਂ ਕੋ ਆਂਦੇ?
ਮੈਨੂੰ ਤਿੰਨ ਮਹੀਨੇ ਹੋ ਗਏ ਪਾਉਂਦੀ ਨੂੰ ਦਵਾਈ।
ਅੱਛਾ, ਕਿੰਨਾ ਕੁ ਫਰਕ ਪੈ ਗਿਆ ਸੋਚੋ?
ਮੈਨੂੰ ਅੱਗੇ ਨਾਲੋਂ ਤਾਂ ਬਹੁਤ ਫਰਕ ਆ, ਜਿਵੇਂ ਹੁਣ ਅੱਖਰ ਆਏ ਸਾਰੇ ਦੀਂਦੇ ਆ ਇੱਥੋਂ ਆਏ। ਅੱਗੇ ਤਾਂ ਦੀਂਦੇ ਨਹੀਂ ਸੀ, ਪਤਾ ਨੀ ਲੱਗਦਾ ਸੀ।
ਅੱਛਾ, ਸਾਰੇ ਦਿਖਦੇ ਆ। ਅੱਛਾ, ਹੁਣ ਪਾਠ ਕਰ ਲੈਂਦੇ ਹੋ?
ਹਾਂਜੀ।
ਅੱਛਾ ਅੱਛਾ, ਹੁਣ ਮਤਲਬ ਦਵਾਈ ਲਗਾਤਾਰ ਕਰ ਰਹੇ ਹੋ ਇਹਨਾਂ ਦੀ?
ਹਾਂਜੀ, ਇੱਕ ਦਿਨ ਨਾਗਾ ਪੈ ਗਿਆ ਸੀ, ਫਿਰ ਇਹ ਕਹਿੰਦੇ ਵੀ ਨਾਗਾ ਨਹੀਂ ਪਾਉਣਾ ਹੈਗਾ।
ਠੀਕ ਹੈ।
ਹਾਂਜੀ, ਉਹ ਮੁੱਕ ਗਈ ਸੀ, ਹੁਣ ਮੈਂ ਦੋ ਸ਼ੀਸ਼ੀਆਂ ਇਕੱਠੀਆਂ ਲੈ ਚੱਲੀ।
ਅੱਛਾ।
ਮੈਂ ਕਿਹਾ ਨਾਗਾ ਨਹੀਂ ਪਊਗਾ ਫਿਰ।
ਜੀ।
ਕਈ ਵਾਰ ਘਰੋਂ ਵੀ ਨਹੀਂ ਆ ਹੁੰਦਾ, ਕੋਈ ਇਹੋ ਜਿਹਾ ਕੰਮ ਨਿਕਲਿਆ ਹੁੰਦਾ, ਤੁਹਾਨੂੰ ਪਤਾ ਹੀ ਹੈ।
ਤੇ ਅਹ, ਤੁਸੀਂ ਇੱਥੋਂ ਕ- ਇਹਨਾਂ ਦੇ ਕੋਲੋਂ ਇਲਾਜ ਕਰਕੇ ਤੁਸੀਂ ਹੋਰ ਵੀ ਲੋਕਾਂ ਨੂੰ ਦੱਸਿਆ ਕਿ ਆਰਾਮ ਆ ਗਿਆ?
ਸਾਡੇ ਰਿਸ਼ਤੇਦਾਰਾਂ ਨੇ ਮੰਗਾਈਆਂ ਨੇ ਪੰਜ ਸ਼ੀਸ਼ੀਆਂ।
ਅੱਛਾ।
ਆਹ ਪੰਜ ਸ਼ੀਸ਼ੀਆਂ ਮੁੱਲ ਲਈਆਂ ਨੇ।
ਅੱਛਾ, ਮੁੱਲ ਲਈਆਂ ਨੇ।
ਹਾਂਜੀ।
ਅੱਛਾ, ਹੋਰ ਮਤਲਬ ਆਪਣਾ ਭਲਾ ਤਾਂ ਕੀਤਾ ਕੀਤਾ, ਦੂਜੇ ਦਾ ਵੀ ਕਰਨਾ।
ਕਰ ਭਲਾ ਹੋ ਭਲਾ ਅੰਤ ਭਲਾ।
ਸਤਿ ਸ਼੍ਰੀ ਅਕਾਲ ਅੰਕਲ ਜੀ।
ਸਤਿ ਸ਼੍ਰੀ ਅਕਾਲ।
ਕੀ ਨਾਂ ਹੈ ਤੁਹਾਡਾ?
ਗੁਰਮੁਖ ਸਿੰਘ।
ਕਿੱਥੋਂ ਆਏ ਹੋ?
ਸ਼ਿਮਲਾਪੁਰੀ।
ਅੱਛਾ, ਤੇ ਤੁਹਾਨੂੰ ਕਿੱਦਾਂ ਪਤਾ ਲੱਗਿਆ ਡਾਕਟਰ ਸਾਹਿਬ ਦਾ?
ਡਾਕਟਰ ਦਾ ਜੀ ਉਸ ਵੀਡੀਓ ਆਈ, ਕਿਸੇ ਨੇ ਭੇਜੀ ਸੀਗੀ।
ਹੂੰ ਹੂੰ
ਅਸੀਂ ਫਿਰ ਤਿੰਨ ਚਾਰ ਮਹੀਨੇ ਹੋ ਗਏ ਪਾਉਂਦੇ ਨੂੰ ਅੱਖਾਂ।
ਹੂੰ
ਹੁਣ ਅੱਗੇ ਦਾ ਦੀਦਾ ਨਹੀਂ ਸੀਗਾ, ਧੁੰਦਲਾ ਧੁੰਦਲਾ ਦੀਦਾ ਸੀਗਾ, ਉਹਦੇ ਬਿਲਕੁਲ ਸਹੀ ਹੋ ਗਿਆ ਜੀ ਜੋ ਦਵਾਈ ਪਾਉਂਦੇ ਆ। ਤੇ ਸਾਡੀ ਕੁੜੀ ਦਾ ਨਦੋਈਆ ਬਾਹਰ ਗਿਆ ਵਾ।
ਅੱਛਾ ਜੀ।
ਉੱਥੇ ਵੀ ਪੰਜ ਪੰਜ ਸ਼ੀਸ਼ੀਆਂ ਭੇਜੀਆਂ ਜੀ।
ਅੱਛਾ।
ਉਹਨਾਂ ਦੇ ਚਸ਼ਮੇ ਲੱਗੇ ਹੋਏ ਸੀਗੇ, ਚਸ਼ਮੇ ਸਾਰੇ ਉਤਰ ਗਏ।
ਸਾਰਿਆਂ ਦੇ ਉਤਰ ਗਏ?
ਹਾਂਜੀ।
ਅੱਛਾ।
ਹਾਂ।
ਤੇ ਹੁਣ ਤਾਂ ਤੁਸੀਂ ਵੀ ਠੀਕ ਹੋ ਬਿਲਕੁਲ?
ਬਿਲਕੁਲ ਠੀਕ ਆ ਜੀ।
ਅੱਛਾ, ਤੇ ਤੁਸੀਂ ਹੁਣ ਉਹਨਾਂ ਦੀ ਦਵਾਈ ਲੈਣ ਆਏ ਹੋ?
ਨਹੀਂ, ਆਪ ਜੀ ਵੀ ਮੰਨੇ ਆ ਜੀ।
ਅੱਛਾ, ਹਲੇ ਟਰਾਈ ਕਰੀ ਜਾਂਦੇ ਹੋ ਲਗਾਤਾਰ?
ਹਾਂਜੀ ਹਾਂਜੀ।
ਅੱਛਾ।
ਤਿੰਨ ਤਿੰਨ ਮਹੀਨੇ ਹੋ ਗਏ ਮੈਡਮ ਆਉਂਦੇ ਨੂੰ, ਯਾਰ ਮੈਨੂੰ ਬਹੁਤ ਫਰਕ ਪੈ ਗਿਆ ਉਹਦੇ ਨਾਲ।
ਅੱਛਾ।
ਹਾਂ ਜੀ।
ਠੀਕ ਹੈ, ਮਤਲਬ ਹੁਣ ਅੱਗੋਂ ਦੀ ਅੱਗੋਂ ਦੱਸ ਦਿਓ ਲੋਕਾਂ ਨੂੰ।
ਹਾਂਜੀ ਹਾਂਜੀ।
ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ।
ਕੀ ਨਾਂ ਹੈ ਤੁਹਾਡਾ?
ਮੇਰਾ ਨਾਮ ਬਲਵੀਰ ਸਿੰਘ ਜੀ।
ਕਿੱਥੋਂ ਆਏ ਹੋ?
ਡਿਸਟ੍ਰਿਕਟ ਹੁਸ਼ਿਆਰਪੁਰ ਤੋਂ।
ਪਿੰਡ ਭੁੰਗਰਨੀ ਜੀ।
ਇੰਨੀ ਦੂਰੋਂ ਆਏ ਹੋ ਇੱਥੇ, ਤੁਹਾਨੂੰ ਕਿੱਦਾਂ ਪਤਾ ਲੱਗਿਆ ਡਾਕਟਰ ਸਾਹਿਬ ਦਾ?
ਅਸੀਂ ਵੀਡੀਓ ਦੇਖ ਕੇ ਆਏ ਸੀ ਜੀ।
ਅੱਛਾ।
ਹਾਂਜੀ, ਵੀਡੀਓ ਦੇਖੀ ਹੈ ਤਾਂ ਸਾਨੂੰ ਪਤਾ ਲੱਗਾ।
ਹੂੰ।
ਕੱਲੇ ਦੇਖੀ ਜੀ, ਅੱਜ ਅਸੀਂ ਇੱਥੇ ਆ ਗਏ ਜੀ।
ਅੱਛਾ, ਕਿੰਨਾ ਸਮਾਂ ਹੋ ਗਿਆ ਅ, ਮਤਲਬ ਤੁਹਾਨੂੰ ਦਵਾਈ ਲੈਂਦੇ ਹੋਏ?
ਨਹੀਂ, ਫਸਟ ਟਾਈਮ ਆਏ ਜੀ ਅਸੀਂ।
ਅੱਛਾ, ਪਹਿਲੀ ਵਾਰ ਦੇਖ ਕੇ ਆਏ ਹੋ ਵੀਡੀਓ?
ਹਾਂਜੀ, ਵੀਡੀਓ ਦੇਖ ਕੇ ਆਏ ਜੀ।
ਅੱਛਾ, ਕੀ ਲੱਗਦਾ ਕਿ ਅ, ਭਰੋਸਾ ਹੈ, ਠੀਕ ਹੋ ਜਾਓਗੇ?
ਮੈਂ ਕਹਿੰਦਾ ਪੂਰਾ ਭਰੋਸਾ ਹੈ, ਜਿੱਦਾਂ ਸੁਣਦੇ ਆ ਸਾਰ ਹਰ ਬੰਦੇ ਦੇ ਕੋਲ ਵੀ ਸਾਨੂੰ ਆਰਾਮ ਆ ਗਿਆ, ਸਾਨੂੰ ਦੀ ਸੁਣਨ ਲੱਗ ਪਿਆ। ਇੱਥੇ ਬੰਦੇ ਮੈਂ ਉਹ ਦੇਖੇ ਆ ਜਿਨ੍ਹਾਂ ਨੇ ਆਪਰੇਸ਼ਨ ਵੀ ਕਰਾਇਆ ਸੀ ਨਾ, ਉਹ ਵੀ ਕਹਿ ਰਹੇ ਆ ਵੀ ਸਾਨੂੰ ਬਿਲਕੁਲ ਥੋੜਾ ਥੋੜਾ ਦਿਸਣਾ ਸ਼ੁਰੂ ਹੋ ਗਿਆ।
ਹੂੰ।
ਉਹ ਕਹਿੰਦੇ ਮੈਨੂੰ ਅੱਖਾਂ ਅਧੀਨ ਸੀ ਬੰਦਾ।
ਤੇ ਇੱਥੇ ਜਿਹੜੀਆਂ ਸਵਾਰੀਆਂ ਆਉਂਦੀਆਂ, ਉਹਨਾਂ ਨੂੰ ਆਰਾਮ ਆਉਂਦਾ?
ਹਾਂਜੀ ਹਾਂਜੀ, ਚਾਲੀ ਚਾਲੀ ਸਾਲ, ਪੰਤਾਲੀ ਪੰਜਾਹ ਸਾਲ ਦੇ ਲੱਗੀਆਂ ਐਨਕਾਂ ਲੱਗੀਆਂ ਲੋਕਾਂ ਦੀਆਂ।
ਅੱਛਾ।
ਹਾਂਜੀ, ਲੋਕੀ ਬਹੁਤ ਦੂਰੋਂ ਦੂਰੋਂ ਆਉਂਦੀ ਆ, ਦਿੱਲੀ ਤੋਂ ਆਉਂਦੇ ਆ, ਅਬੋਹਰ, ਫਾਜ਼ਿਲਕਾ, ਬਠਿੰਡਾ, ਸਭ ਬਹੁਤ ਹੀ ਕਿੱਥੋਂ ਕਿੱਥੋਂ ਦੁਨੀਆ ਆਉਂਦੀ ਆ ਜੀ।
ਹੂੰ।
ਹਾਂ।
ਤੇ ਤ- ਅ, ਤੁਹਾਨੂੰ ਤਾਂ ਨਹੀਂ ਕੋਈ ਪ੍ਰੋਬਲਮ ਸੀ ਤੁਸੀਂ?
ਕਿਹਨੂੰ? ਨਹੀਂ, ਦੇਖੋ, ਆਪਾਂ ਨੂੰ ਵੀ ਪ੍ਰੋਬਲਮ ਸੀਗੀ, ਲੇਕਿਨ ਉਹ ਡਾਕਟਰ ਸਾਹਿਬ ਨੇ ਆਪਣੇ ਕੋਲ ਇੱਕ ਰੁਪਈਆ ਨਹੀਂ ਲਿਆ ਸੀ ਸੀਗਾ।
ਅੱਛਾ।
ਹਾਂ, ਕਹਿੰਦੇ ਤੁਸੀਂ ਕਰੋ ਨਜਾਇਜ਼ ਪੈਸੇ ਲੈਂਦੇ ਗੇ, ਕਿਉਂਕਿ ਤੀਹ ਰੁਪਏ ਸਾਰੇ ਲੋਕੀ ਬਾਹਰ ਦਿੰਦੇ ਆ।
ਜੀ।
ਅਸੀਂ ਇੱਥੋਂ ਤੱਕ ਤੀਹ ਲੈਂਦੇ ਆ।
ਸਤਿ ਸ਼੍ਰੀ ਅਕਾਲ ਮਾਤਾ ਜੀ।
ਸਤਿ ਸ਼੍ਰੀ ਅਕਾਲ ਜੀ।
ਕੀ ਨਾਂ ਹੈ ਤੁਹਾਡਾ?
ਅਮਰਜੀਤ ਕੌਰ।
ਕਿੱਥੋਂ ਆਏ ਹੋ?
ਲੋਹਾਰੇ ਤੋਂ।
ਅੱਛਾ, ਕੀ ਪ੍ਰੋਬਲਮ ਸੀ ਤੁਹਾਨੂੰ?
ਮੇਰੀ ਯਾਨੀ ਕਿ ਬਾਰਾਂ ਤੇਰਾਂ ਸਾਲ ਤੋਂ ਐਨਕ ਲੱਗੀ ਸੀਗੀ।
ਅੱਛਾ।
ਤੇ ਉਸ ਤੋਂ ਬਾਅਦ ਮੈਂ ਲਵਾਈ ਰਮੇਸ਼ ਡਾਕਟਰ ਕੋਲ, ਤੇ ਉਸ ਤੋਂ ਬਾਅਦ ਫਿਰ ਮੈਨੂੰ ਮੇਰੇ ਭਤੀਜੇ ਨੇ ਇਟਲੀ ਤੋਂ ਫੋਨ ਕੀਤਾ।
ਅੱਛਾ ਜੀ।
ਕਹਿੰਦਾ ਭੂਆ ਜੀ, ਵੀ ਤੁਹਾਡੇ ਲਾਗੇ ਸੂਆ ਰੋਡ ਤੇ ਜੀਐਨਈ ਕਾਲਜ ਦੇ ਸਾਹਮਣੇ ਸੂਆ ਰੋਡ ਹੈ, ਵੀ ਉੱਥੇ ਦਵਾਈ ਦੇ ਰਹੇ ਆ ਤੇ ਵੀ ਪੰਜ ਸੌ ਟੋਕਨ ਫ੍ਰੀ ਆ, ਵੀ ਉਹਦਾ ਸੌ ਰੁਪਏ ਸ਼ੀਸ਼ੀ ਆ।
ਅੱਛਾ।
ਤੇ ਮੈਂ ਕਿਹਾ ਵੀ ਮੈਂ ਕਿੱਦਾਂ ਕਰਾਂ? ਕਹਿੰਦਾ ਤੂੰ ਤੜਕੇ ਹਨੇਰੇ ਚੱਲ ਜਿਆ ਕਰ। ਤੇ ਮੈਂ ਹਨੇਰੇ ਆ ਜਾਂਦੀ ਸੀ, ਮੈਂ ਪਹਿਲਾ ਨੰਬਰ ਮੇਰਾ ਹੁੰਦਾ ਸੀਗਾ।
ਅੱਛਾ ਜੀ।
ਤੇ ਮੈਂ ਯਾਨੀ ਕਿ ਗਿਆਰਾਂ ਮਈ ਤੋਂ ਦਵਾਈ ਸ਼ੁਰੂ ਕੀਤੀ ਆ।
ਅੱਛਾ।
ਤੇ ਉਸ ਤੋਂ ਬਾਅਦ ਯਾਨੀ ਕਿ ਮੇਰੀ ਤੇ ਗਿਆਰਾਂ ਮਈ ਦੇ ਵਿੱਚ ਵਿੱਚ ਤੇਰਾਂ ਦਿਨਾਂ ਦੇ ਵਿੱਚ ਮੇਰੀ ਐਨਕ ਲੈ ਗਈ ਆ।
ਅ, ਤੇਰਾਂ ਦਿਨ ਦੇ ਵਿੱਚ?
ਤੇਰਾਂ ਦਿਨ ਚ ਐਨਕ ਲੈ ਗਈ ਆ। ਮੈਂ ਐਨਕ ਲਾਵਾਂ ਤਾਂ ਮੈਨੂੰ ਝੋਲਾ ਦਿਸੇ, ਜਦੋਂ ਮੈਂ ਐਨਕ ਲਾ ਕੇ ਮੈਂ ਸਿਲਾਈ ਬੁਣਦੀ ਸੀਗੀ ਤਾਂ ਮੈਨੂੰ ਸਾਫ਼ ਦਿਸੇ।
ਅੱਛਾ, ਸਿਲਾਈ ਕਰ ਲੈਂਦੇ ਹੋ?
ਸਿਲਾਈਆਂ ਬੁਣਦੀ, ਅੱਜ ਮੈਂ ਲੈ ਕੇ ਨਹੀਂ ਆਈ, ਅੱਜ ਮੈਂ ਜਲੰਧਰੋਂ ਆਈ ਹਾਂ ਸਿੱਧੀ।
ਅੱਛਾ।
ਹਾਂਜੀ, ਤੇ ਰਹਿਣ ਵਾਲੀ ਮੈਂ ਲੁਧਿਆਣੇ ਦੀ ਹਾਂ।
ਅੱਛਾ।
ਤੇ ਉਹ ਜਾਣੀ ਕਿ ਜਦੋਂ ਮੈਂ ਦੇਖਿਆ ਵੀ ਹਿਸਾਬ ਕਿਤਾਬ, ਮੈਂ ਡਾਕਟਰ ਕੋਲ ਗਈ, ਮੈਂ ਰਮੇਸ਼ ਡਾਕਟਰ ਕੋਲ। ਮੈਂ ਕਿਹਾ ਡਾਕਟਰ ਜੀ, ਮੇਰੀ ਆ ਐਨਕ ਵੀ ਹਜੇ ਥੋੜਾ ਚਿਰ ਹੋਇਆ ਲਵਾਈ ਨੂੰ, ਵੀ ਸ਼ੀਸ਼ੇ ਬਦਲੇ ਝੋਲਾ ਝੋਲਾ ਦਿਸਦਾ। ਉਹਨਾਂ ਨੇ ਚੈੱਕ ਕੀਤੀ, ਉਹ ਕਹਿੰਦਾ ਵੀ ਜਿਹੜੀ ਤੁਹਾਡੀ ਢਾਈ ਸੀ ਇਹ ਜ਼ੀਰੋ ਹੋ ਗਈ, ਜਿਹੜੀ ਪੌਣੇ ਤਿੰਨ ਸੀ ਇਹ ਅੱਧੇ ਤੋਂ ਘੱਟ ਰਹਿ ਗਈ ਆ।
ਅਰੇ ਵਾਹ ਜੀ ਵਾਹ, ਇਹ ਮਤਲਬ ਇਹ ਬਾਰਾਂ ਦਿਨਾਂ ਦੇ ਵਿੱਚ ਹੋ ਗਈ?
ਤੇਰਾਂ ਦਿਨ ਦੇ ਵਿੱਚ ਮੇਰੀ ਐਨਕ ਸਾਫ਼ ਹੋ ਗਈ ਆ।
ਅੱਛਾ, ਤੇਰਾਂ।
ਫਿਰ ਮੈਂ ਉਹਨਾਂ ਨੂੰ ਦੱਸਿਆ, ਮੈਂ ਕਿਹਾ ਵੀ ਇੱਦਾਂ ਤਾਂ। ਕਹਿੰਦੇ ਕੀ ਖਾਦਾ? ਮੈਂ ਕਿਹਾ ਵੀ ਮੈਂ ਤਾਂ ਖਾਦਾ ਕੁਛ ਨਹੀਂ, ਮੈਂ ਤਾਂ ਜਾਣੀ ਕਿ ਉੱਥੋਂ ਜੀਐਨਈ ਕਾਲਜ ਤੇ ਸੂਆ ਰੋਡ ਤੇ ਆ ਵੀ ਦਵਾਈ ਦਿੰਦੇ ਆ ਵੀ ਫ੍ਰੀ ਆ, ਪੰਜ ਸੌ ਟੋਕਨ, ਬਾਕੀ ਸੌ ਰੁਪਏ ਸ਼ੀਸ਼ੀ ਆ। ਯਾਨੀ ਉਹਦੇ ਨਾਲ ਮੇਰੀ ਬਿਲਕੁਲ ਐਨ ਸਹੀ ਆ। ਮੈਂ ਚੌਵੀ ਪੱਚੀ ਸ਼ੀਸ਼ੀਆਂ ਇਟਲੀ ਭਤੀਜੇ ਨੂੰ ਭੇਜੀਆਂ।